ਸੋ ਬਾਬਾ ਸਾਹਿਬ ਅੰਬੇਦਕਰ ਦੀ ਕੱਲ ਦੇਰ ਸ਼ਾਮ ਨੂੰ ਘਟਨਾ ਤੋਂ ਬਾਅਦ ਅੱਜ ਵਾਲਮੀਕੀ ਸਮਾਜ ਅਤੇ ਦਲਿਤ ਸਮਾਜ ਵੱਲੋਂ ਲਗਾਤਾਰ ਬੰਦ ਦੀ ਕੋਲ ਦਿੱਤੀ ਗਈ ਸੀ। ਸੋ ਅੱਜ ਅੰਮ੍ਰਿਤਸਰ ਦੇ ਦੁਕਾਨਦਾਰਾਂ ਦੁਆਰਾ ਵੀ ਦਲਿਤ ਸਮਾਜ ਨੂੰ ਪੂਰਾ ਸਹਿਯੋਗ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਾਤਾਰ ਅ, ਦਲਿਤ ਸਮਾਜ ਦੇ ਲੋਕਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਗਿਆ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਲੋਕ ਸੜਕਾਂ ਤੇ ਉਤਰੇ ਹੈ, ਕਿਉਂਕਿ ਕੱਲ ਦੇਰ ਸ਼ਾਮ ਨੂੰ ਇੱਕ ਨੌਜਵਾਨ ਦੁਆਰਾ ਬਾਬਾ ਸਾਹਿਬ ਦੀ ਜਿਹੜੀ ਅ, ਅ, ਪ੍ਰਤਿਮਾ ਸੀ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਹੀ ਮਾਮਲਾ ਕਾਫੀ ਗਰਮਾਇਆ ਹੋਇਆ ਹੈ। ਸੋ ਲੋਕ ਸਾਡੇ ਨਾਲ ਵੀ ਮੌਜੂਦ ਹੈ। ਭਾਜੀ, ਅ, ਅੱਜ ਜਿਹੜੀ ਘਟਨਾ ਕੱਲ ਹੋਈ ਹੈ ਉਸ ਤੋਂ ਬਾਅਦ ਤੁਸੀਂ ਬੰਦ ਦੀ ਕੋਲ ਦਿੱਤੀ ਸੀ, ਕੀ ਕਹਿਣਾ ਚਾਹੋਗੇ? ਲੋਕਾਂ ਦੁਆਰਾ ਵੀ ਸਹਿਯੋਗ ਮਿਲਿਆ ਤੁਹਾਨੂੰ?
ਹਾਂ, ਬਿ- ਬਿਲਕੁਲ, ਕਾਫੀ ਸਾਰੇ ਲੋਕਾਂ ਨੇ ਜਿਹੜਾ ਸਾਨੂੰ ਸਹਿਯੋਗ ਦਿੱਕੇ ਕੀਤਾ, ਦੁਕਾਨਦਾਰਾਂ ਨੇ ਵੀ ਸਹਿਯੋਗ ਕੀਤਾ ਵਾ, ਹੋਰ ਵੀ ਜਿੰਨੀਆਂ ਮਾਰਕੀਟਾਂ ਤੋਂ ਵੀ ਫੋਨ ਆਏ ਆ, ਉਹਨਾਂ ਹਰ ਪਰਿਵਾਰਾਂ ਨੇ ਸਾਨੂੰ, ਮਾਰਕੀਟਾਂ ਵਾਲਿਆਂ ਨੇ ਵੀ, ਮੋਲ ਵਾਲਿਆਂ ਨੇ ਵੀ ਸਾਨੂੰ ਸਹਿਯੋਗ ਕੀਤਾ ਵਾ ਜੀ।
ਸੋ ਇਸ ਤੋਂ ਬਾਅਦ ਦੀ ਰਣਨੀਤੀ ਕੀ ਹੋਏਗੀ? ਕਿਉਂਕਿ ਅ, ਉਸ ਤੋਂ ਬਾਅਦ ਦੀ ਗੱਲ ਕਰੀਏ ਤੇ ਅੱਜ ਤੁਸੀਂ ਬੰਦ ਦੀ ਕੋਲ ਦਿੱਤੀ ਸੀ, ਹੁਣ ਅਗਲੀ ਰਣਨੀਤੀ ਕੀ ਹੋਏਗੀ? ਕਿਉਂਕਿ ਆਰੋਪੀ ਤੇ ਫੜਿਆ ਗਿਆ ਵਾ।
ਨਹੀਂ, ਆਰੋਪੀ ਫੜਿਆ ਗਿਆ ਵਾ, ਪਰ ਉਹਦੇ ਅ- ਅਸੀਂ ਇਹ ਚਾਹੁੰਦੇ ਹਾਂ, ਅਸੀਂ ਭਾਰਤ ਸਰਕਾਰ ਦੇ ਅੱਗੇ ਵੀ ਇਹ ਮੰਗ ਕਰਦੇ ਹਾਂ ਕਿ ਇਹਦੀ ਜਿਹੜੀ ਆ ਸੀਬੀਆਈ ਜਾਂਚ ਹੋਣੀ ਚਾਹੀਦੀ ਆ ਕਿ ਐਡੀ ਜਿਹੜੀ ਘਿਨੌਣੀ ਹਰਕਤ ਜਿਹੜੀ ਆ, ਇਹ ਉਹ ਬੰਦਾ ਕਿਸੇ ਨਾ ਕਿਸੇ ਏਜੰਸੀ ਦਾ ਹੋਏਗਾ ਜਾਂ ਕਿਤੇ ਅੱਤਵਾਦੀ ਸੰਗਠਨ ਦਾ ਹੋਏਗਾ, ਜਿੰਨੇ ਐਡੀ ਮਾੜੀ ਉਹ ਨਿੰਦਣੀय ਜਿਹੜੀ ਆ ਘਟਨਾ ਕੀਤੀ ਆ ਜੀ।
ਸੋ ਇਸ ਤੋਂ ਅਗਲੇ ਕਦਮ ਤੁਹਾਡੀ ਮੀਟਿੰਗ ਤੋਂ ਬਾਅਦ ਅ, ਕੀਤੇ ਜਾਣਗੇ ਕਿ ਤੁਸੀਂ ਕੀ ਕਦਮ?
ਇਸ ਤੋਂ ਬਾਅਦ ਜੀ ਸਾਡੇ ਸਮਾਜ ਦੀ ਮੀਟਿੰਗ ਬਹੇਗੀ ਜੀ। ਸਾਡੀਆਂ ਜਿੰਨੀਆਂ ਵੀ ਵਾਲਮੀਕੀ ਸਮਾਜ, ਰਵਿਦਾਸ ਭਾਈਚਾਰਾ, ਕਬੀਰਪੰਥੀ ਭਾਈਚਾਰਾ, ਜਿੰਨੇ ਵੀ ਸਾਡੇ ਹੋਰ ਵੀ ਜਿੰਨੀਆਂ ਸਾਡੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨ ਸਾਰੇ ਬਹਿਣਗੇ ਔਰ ਇਹ ਫੈਸਲਾ ਕਰਨਗੇ ਜੀ ਅਗਲੀ ਜਿਹੜੀ ਰਣਨੀਤੀ ਆ, ਪੰਜਾਬ ਬੰਦ ਕਰਨਾ ਜਾਂ ਭਾਰਤ ਬੰਦ ਕਰਨਾ ਵਾ ਜੀ।
ਭਾਜੀ, ਕੀ ਲੱਗਦਾ ਕਿ ਇਸ ਘਟਨਾ ਦੇ ਪਿੱਛੇ ਕੀ ਕਾਰਵਾਈ ਹੈ ਇਸ ਘਟਨਾ ਦੇ ਪਿੱਛੇ?
ਦੇਖੋ ਜੀ, ਸਾਜ਼ਿਸ਼ ਹੋ ਸਕਦੀ ਆ, ਕੁਝ ਵੀ ਹੋ ਸਕਦਾ ਵਾ। ਬਹੁਤ ਮਾੜੀ ਗੱਲ ਆ, ਬਹੁਤ ਨਿੰਦਾਯੋਗ ਆ, ਬਹੁਤ ਮਾੜੀ ਗੱਲ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਦਲਿਤ ਸਮਾਜ ਦੇ ਲੋਕ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ, ਹਲੇ ਵੀ ਲੋਕ ਜਿਹੜੇ ਇਸ ਜਗ੍ਹਾ ਤੇ ਅ, ਜਿਹੜੇ ਅੰਮ੍ਰਿਤਸਰ ਦੇ ਸੜਕਾਂ ਤੇ ਜ਼ਰੂਰ ਲੋਕ ਪੁੱਜੇ ਆ, ਇਸ ਜਗ੍ਹਾ ਤੇ ਹਲੇ ਵੀ ਲੋਕ ਜਿਹੜੇ ਇਕੱਠੇ ਹੁੰਦੇ ਨਜ਼ਰ ਆ ਰਹੇ ਆ, ਕਿਉਂਕਿ ਇੱਕ ਮੰਗ ਜ਼ਰੂਰ ਕੀਤੀ ਗਈ ਸੀ ਕਿ ਉਸ ਦੇ ਨਾਲ ਜਿਹੜਾ ਆਰੋਪੀ ਫੜਿਆ ਗਿਆ ਵਾ ਉਸ ਦੇ ਨਾਲ ਹੋਰ ਵੀ ਜਿੰਨੇ ਲੋਕ ਹੈ ਜਾਂ ਜਿਸ ਦੁਆਰਾ ਇਹ ਸਾਜ਼ਿਸ਼ ਕੀਤੀ ਗਈ ਹੈ, ਉਹ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ। ਪਾਪਾ ਜੀ, ਤੁਸੀਂ ਤੁਸੀਂ ਮਾ- ਅਹ ਤੁਸੀਂ ਦੱਸੋ ਮੈਨੂੰ, ਤੁਸੀਂ ਅਹ ਜਿਹੜੀ ਅੱਜ ਜੋ ਘਟਨਾ ਹੋਈ ਹੈ ਕੱਲ, ਉਸ ਤੋਂ ਬਾਅਦ ਤੁਸੀਂ ਜਿਹੜੀ ਮੰਗ ਕੀਤੀ ਸੀ ਅੰਮ੍ਰਿਤਸਰ ਬੰਦ ਦੀ, ਉਹ ਅੰਮ੍ਰਿਤਸਰ ਬੰਦ ਕੀਤਾ ਗਿਆ, ਹੁਣ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਪਹਿਲਾਂ ਤੇ ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਔਰ ਸੰਤ ਸਮਾਜ ਨੇ ਜੋ ਫੈਸਲਾ ਕੀਤਾ ਹੈ, ਗਿਰਧਾਰੀ ਨਾਥ ਨੇ, ਮਲਕੀਤ ਨਾਥ ਨੇ, ਇਹ ਸਮਾਜ ਦੇ ਅੰਦਰ ਜਿੰਨੇ ਵੀ ਅੱਜ ਇਕੱਠੇ ਹੋਏ ਨੇ, ਅੰਮ੍ਰਿਤਸਰ ਦੇ ਸਾਰੇ ਜਿੰਨੇ ਵੀ ਇਕੱਠੇ ਹੋਏ ਨੇ, ਉਹਨਾਂ ਨੇ ਸਾਰਿਆਂ ਨੇ ਮਲਕੀਤ ਨਾਥ ਦਾ ਤੇ ਗਿਰਧਾਰੀ ਨਾਥ ਦਾ ਫੈਸਲਾ ਜੋ ਤੀਰਥ ਵਾਲਮੀਕ ਭਗਵਾਨ ਵੱਲੋਂ ਇਹ ਆਰਡਰ ਹੋਇਆ, ਉਹ ਸਾਰਿਆਂ ਨੇ ਮੰਨ ਲਿਆ ਹੈ। ਔਰ ਇਹ ਅੱਗੇ ਉਹਨੂੰ ਜਿਹੜੀ ਸਜ਼ਾ ਹੈ, ਉਹ ਸਿੰਘ ਨੂੰ, ਉਹ ਜਿਹਨੇ ਮਾੜਾ ਕੰਮ ਕੀਤਾ ਹੈ, ਉੱਥੇ ਹਥੌੜੇ ਮਾਰੇ ਆ, ਉਹ ਸਾਰਿਆਂ ਦੇ ਦਿਲ ਤੇ ਵੱਜੇ ਆ। ਉਹ ਅੱਗੇ ਆਉਣ ਵਾਲੇ ਸਮੇਂ 'ਚ ਜੇ ਉਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਨਾ ਭੇਜਿਆ ਗਿਆ, ਉਹ ਤੇ ਐਸਆਈ ਨਾ ਲੱਗੀ, ਤੇ ਫਿਰ ਇਹ ਪੰਜਾਬ ਵੀ ਬੰਦ ਹੋਏਗਾ, ਰੇਲਾਂ ਵੀ ਬੰਦ ਹੋਣਗੀਆਂ, ਸੜਕਾਂ ਵੀ ਬੰਦ ਹੋਣਗੀਆਂ, ਤੇ ਫਿਰ ਜੋ ਸਮਾਜ ਬਾਹਰ ਨਿਕਲ ਕੇ ਸੜਕਾਂ ਤੇ ਉਤਰ ਆਏਗਾ, ਪੰਜਾਬ ਬੰਦ ਹੋਏਗਾ। ਇਹਦੇ ਨਾਲ ਹੀ ਜੋ ਬੋਲੇ ਸੋ ਨਿਰਭੈ ਬੋਲ ਵਾਲਮੀਕ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਅਹ ਜਿਹੜੀ ਘਟਨਾ ਕੱਲ ਹੋਈ ਆ ਉਸ ਦੇ ਵਿੱਚ ਆਰੋਪੀ ਜ਼ਰੂਰ ਫੜਿਆ ਗਿਆ ਵਾ, ਲੇਕਿਨ ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਵਾ ਕਿ ਦੇਸ਼ ਦਾ ਜਿਹੜਾ ਸਭ ਤੋਂ ਸਖਤ ਕਾਨੂੰਨ ਹੈ, ਐਨਐਸਏ ਤੋਂ ਵੀ ਕੋਈ ਵੱਡਾ ਜਿਹਾ ਕਾਨੂੰਨ ਹੈ, ਉਸ ਧਾਰਾ ਦੇ ਤਹਿਤ ਉਹਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਸਾਡੇ ਰਹਿਬਰ, ਸਾਡੇ ਭਗਵਾਨ ਜਿਹੜੇ ਉਹੀ ਇਸ ਸਟੇਟ ਦੇ ਵਿੱਚ ਜੇ ਸੁਰੱਖਿਅਤ ਨਹੀਂ ਨੇ, ਤੇ ਤੁਸੀਂ ਸਮਝ ਸਕਦੇ ਹੋ ਸਾਡਾ ਐਸੀ ਸਮਾਜ ਕਿੱਥੇ ਸੁਰੱਖਿਅਤ ਹੋਗਾ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਸਖਤ ਤੋਂ ਸਖਤ ਕਾਨੂੰਨ ਦੇ ਤਹਿਤ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ, ਸਾਰੇ ਧਰਮਾਂ ਦੇ ਲੋਕ ਇੱਥੇ ਅੱਜ ਇਕੱਠੇ ਹੋਏ ਨੇ ਔਰ ਬੰਦ ਦਾ ਸਮਰਥਨ ਹੀ ਕੀਤਾ ਵਾ। ਔਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ, ਜਿਹੜੇ ਜਿਹੜੇ ਲੋਕਾਂ ਨੇ ਸਾਜ਼ਿਸ਼ ਕ- ਅਹ ਕਰਾਈ ਹੈ ਔਰ ਸਰਕਾਰ ਨੇ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਹੋਇਆ ਵਾ ਸਾਰੇ।
ਕੀ ਕੀ ਲੱਗਦਾ ਕਿ ਇਸ ਕੰਮ 'ਚ ਰਾ- ਅਹ ਕਾਂਗਰਸ ਪਾਰਟੀ ਵੱਲੋਂ ਵੀ ਤੁਹਾਨੂੰ ਸਹਿਯੋਗ ਕੀਤਾ ਗਿਆ? ਕੀ ਲੱਗਦਾ ਨਹੀਂ ਇਸ ਕੰਮ ਦੇ ਵਿੱਚ ਰਾਜਨੀਤੀ ਵੀ ਤੁਹਾਨੂੰ ਨਜ਼ਰ ਆ ਰਹੀ ਹੈ?
ਇਹਦੇ ਵਿੱਚ ਸਾਨੂੰ ਕਿਸੇ ਪਾਰਟੀ ਬਾਜੀ ਤੋਂ ਉੱਠ ਕੇ ਅੰਦੋਲਨ ਹੈ। ਇਹਦੇ ਵਿੱਚ ਐਸੀ ਸਮਾਜ ਦੇ ਜਿੰਨੇ ਵੀ ਵਰਗ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਨੇ, ਸਾਰੇ ਸੜਕਾਂ ਤੇ ਨੇ, ਕਿਉਂਕਿ ਸਭ ਦਾ ਦਿਲ ਜਿਹੜਾ ਨਾ ਦੁਖਿਆ ਵਾ ਕਿ ਜਿਹੜੀ ਘਟਨਾ ਕੋਈ ਛੋਟੀ ਘਟਨਾ ਨਹੀਂ ਹੈ। ਮਤਲਬ ਬਾਬਾ ਸਾਹਿਬ ਸਾਡੇ ਭਗਵਾਨ ਨੇ, ਜੇ ਸਾਡੇ ਭਗਵਾਨ 'ਚ ਹੀ ਕੋਈ ਹੱਥ ਪਾ ਦੇਗਾ, ਉਹਨਾਂ ਦੀ ਮੂਰਤੀ ਖੰਡਿਤ ਕਰੇਗਾ, ਤੇ ਐਸੀ ਸਮਾਜ ਕਦੀ ਬਰਦਾਸ਼ਤ ਨਹੀਂ ਕਰੇਗਾ। ਔਰ ਮੈਂ ਤੇ ਸਿਰਫ ਇਹੀ ਦੱਸਣਾ ਚਾਹੁੰਦਾ, ਜਿਹੜੀ ਕੱਲ ਘਟਨਾ ਹੋਈ ਹੈ, ਇਹ ਸਰਕਾਰ ਦੀ ਮਿਲੀ ਭੁਗਤ ਨਾਲ ਹੋਈ ਹੈ ਔਰ ਇੱਕ ਕੋਤਵਾਲੀ ਥਾਣੇ ਦੇ ਬਾਹਰ ਇਸ ਘਟਨਾ ਹੋਣਾ ਬਹੁਤ ਹੀ ਨਿੰਦਨੀय ਹੈ।
ਸੋ ਕਾਰਵਾਈ ਦੀ ਮੰਗ ਜ਼ਰੂਰ ਕੀਤੀ ਹੈ। ਹਾਲਾਂਕਿ ਉਹ ਆਰੋਪੀ, ਉਹ ਨੌਜਵਾਨ ਜ਼ਰੂਰ ਫੜਿਆ ਗਿਆ ਜਿਸ ਦੁਆਰਾ ਹਥੌੜਿਆਂ ਨਾਲ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਸ ਦੇ ਪਿੱਛੇ ਹੋਰ ਕੌਣ-ਕੌਣ ਹੈ, ਉਸ ਦੇ ਕੌਣ-ਕੌਣ ਸਾਥੀ ਉਸ ਦੇ ਨਾਲ ਹੈ ਇਸ ਕੰਮ ਦੇ ਵਿੱਚ ਜਿਸ ਨੇ ਸਹਿਯੋਗ ਕੀਤਾ ਹੈ। ਸੋ ਮੰਗ ਜ਼ਰੂਰ ਹੈ ਕਿ ਜਾਂਚ ਕੀਤੀ ਜਾਏ ਸਹੀ ਤਰੀਕੇ ਨਾਲ, ਤਾਂ ਕਿ ਉਹਨਾਂ ਦਾ ਚਿਹਰਾ ਵੀ ਸਾਹਮਣੇ ਆ ਸਕੇ ਜਿਨ੍ਹਾਂ ਦੁਆਰਾ ਇਹ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।